ਤੇ ਇੱਕ ਜਾਲੀ ਤੀਗਾ, ਉਹਦਾ ਵਿਆਹ ਨਹੀਂ ਸੀ ਹੋਇਆ, ਭਾਈਆਂ ਨੇ ਅੱਡ ਕਰਤਾ। ਕਿਉਂ ਜ਼ਮਾਨਾ ਹੀ ਇਹੋ ਜਿਹਾ, ਅਗਲਾ ਕਹਿੰਦਾ ਆਪਾਂ ਇਹਨੂੰ ਕਿਉਂ ਲੰਗਰ ਖਵਾਈਏ। ਪਿਓ ਮਰ ਗਿਆ, ਮਾਂ ਬੁੜੀ ਸੀ, ਜਾਲੀ ਵਿਚਾਰਾ ਉਹਨੂੰ ਰੋਟੀਆਂ ਪਕਾ ਕੇ ਦਿਆ ਕਰੇ। ਤੇ ਥੋੜ੍ਹੀ ਜਿਹੀ ਜ਼ਮੀਨ ਸੀ। ਮਾਂ ਬਥੇਰਾ ਆਂਢਣਾਂ ਗੁਆਂਢਣਾਂ ਨੂੰ ਕਹੇ, ਮੇਰੇ ਪੁੱਤ ਨੂੰ ਸਾਕ ਕਰਾ ਦਿਓ, ਮੈਂ ਤੁਹਾਨੂੰ ਸਾਂਪ ਪਾਊਂ। ਮਾਂ ਕਿਉਂ ਮਾਂ ਪੁੱਤ ਕੁਮਾਰਾ ਨਹੀਂ ਦੇਖ ਸਕਦੀ। ਅਗਲੀ ਕਹੇ ਇਹਨੂੰ ਕੌਣ ਕਰਾ ਦੇ ਬੁੜੇ ਖੁੰਡ ਨੂੰ। ਉਹਨੂੰ ਗੁਲਜ਼ਾਰਾ ਛੜਾ ਹੀ ਕਹਿਣ ਲੱਗ ਗਏ। ਇੱਕ ਭੇਡਾਂ ਵਾਲਾ ਤੀ, ਪਕਾ ਲਿਆ ਨਾਂ, ਬੁੜੀਆਂ ਕਿਹਾ ਕਰਨ ਕੁੜੇ ਗੁਲਜ਼ਾਰਾ ਛੜਾ ਉਹ ਆਉਂਦਾ ਹੈ। ਉਹ ਨਦੀ ਦੇ ਕਿਨਾਰੇ ਜਾ ਕੇ ਭੇਡਾਂ ਚਾਰਦਾ, ਕੋਈ ਜਾਲੀ ਹੁੰਦੇ ਨੇ ਬੜੀ ਦੂਰ ਤੱਕ ਲੰਘ ਜਾਂਦੇ ਨੇ। ਨਦੀ ਦੇ ਕਿਨਾਰੇ ਚਾਰਦਾ ਚਾਰਦਾ ਇੱਕ ਸਬੀਦੋ ਨਦੀ ਸੀ, ਉਹਦੇ ਉੱਤੇ ਬੜੀ ਫੁੱਲਵਾੜੀ, ਬੜਾ ਸੋਹਣਾ ਘਾਹ, ਬੜੀ ਹਰਿਆਲੀ ਤੀ। ਉਸ ਦੇ ਘਾਟ ਦੇ ਉੱਤੇ ਪਰੀਆਂ ਆ ਕੇ ਇਸ਼ਨਾਨ ਕਰਦੀਆਂ ਹੁੰਦੀਆਂ ਵੀ ਇੱਥੇ ਕੋਈ ਬੰਦਾ ਨਹੀਂ ਨੇੜੇ ਤੇੜੇ, ਵੀ ਹਰਿਆਲੀ ਆ, ਉੱਥੇ ਬੈਠੀਆਂ ਘਾਹ ਦੇ ਉੱਤੇ ਆਰਾਮ ਕਰਦੀਆਂ ਤੇ ਨਹਾਈ ਜਾਂਦੀਆਂ ਨੇ, ਕੱਪੜੇ ਬਾਹਰ ਧਰਤੇ। ਉਹਨਾਂ ਦੇ ਵਿੱਚ ਇੱਕ ਚੰਦਨਾ ਪਰੀ ਸੀਗੀ। ਬੋਦੀ ਵਾਲਾ ਬਰੋਲਾ ਆ ਗਿਆ, ਤੁਸੀਂ ਦੇਖਿਆ ਹੋਊ, ਬਹੁਤ ਉਹਦੀ ਬੋਦੀ ਉੱਚੀ ਵਗ ਜਾਂਦੀ ਹੈ। ਅੱਗੇ ਨਾ ਬੁੜੇ ਸਾਜਲੀਆਂ 'ਚ ਰੋੜੇ ਧਰ ਦਿੰਦੇ ਪਿੜਾਂ 'ਚ, ਚਾਹੇ ਨੀਰੇ 'ਚ ਦੱਬਦੇ, ਜੇ ਪਿੜ 'ਚ ਆ ਜਾਂਦਾ ਸਾਜਲੀ ਉਹਨੇ ਚੱਕਣੀ ਚੱਕਣੀ, ਦੇਖੋ ਹੌਲੀ ਚੀਜ਼ ਆ, ਫਿਰ ਤਾਂ ਅਸਮਾਨਾਂ 'ਚ ਹੀ ਲਾ ਦਿੰਦਾ, ਦਿਸਣੋਂ ਹਟਾ ਦਿੰਦਾ ਕੇਰਾਂ। ਉਹ 10, 15, 20 ਕਿੱਲਿਆਂ 'ਤੇ ਜਦੋਂ ਉਹਦੀ ਭਮੀਰੀ 'ਚੋਂ ਪਾਸੇ ਨਿਕਲ ਜਾਂਦੀ, ਫੇਰ ਡਿੱਗਣ ਦਿੰਦਾ ਨਹੀਂ, ਡਿੱਗਣ ਹੀ ਨਾ ਦਿੰਦਾ। ਉਹਨੇ ਤਾਂ ਜਿਹਦਾ ਸਾਲੂ ਚੱਕ ਲਿਆ, ਜਿਹੜੀ ਚੰਦਨ ਪਰੀ ਸੀ। ਬਰੋਲਾ ਤਾਂ ਲੈ ਗਿਆ ਬਹੁਤ ਉੱਚੀ ਤੇ ਬਹੁਤ ਦੂਰ ਜਾ ਕੇ ਕਿੱਕਰ 'ਤੇ ਟੰਗੀ ਗਈ, ਬੜੀ ਉੱਚੀ ਕਿੱਕਰ। ਉਹ ਕਹਿਣ ਲੱਗੀ, ਚੰਦਨ ਪਰੀ, ਮੇਰਾ ਤਾਂ ਸਾਲੂ ਉੱਡ ਗਿਆ। ਉਹ ਕਹਿਣ ਲੱਗੀਆਂ ਕਿ ਵੇਲਾ ਹੁੰਦਾ ਜਾਂਦਾ, ਚਲੋ ਇੱਥੇ ਕੋਈ ਮਾਤ ਲੋਕ ਦਾ ਬੰਦਾ ਨਾ ਆ ਜੇ, ਸਾਲੂ ਤੈਨੂੰ ਅਸੀਂ ਦਿੰਦੇ ਹਾਂ। ਪਾੜ ਕੇ ਸਾਲੂ ਦੇ ਤਾ, ਪਰੀਆਂ ਨੇ ਉਡਾਰੀਆਂ ਲਾ ਗਈਆਂ। ਇਹ ਤੜਕੇ ਜਾ ਕੇ ਜਾਲੀ ਬੈਠਾ, ਜਾਲੀ ਨੂੰ ਆਦਤ ਹੁੰਦੀ ਹੈ ਦਰਖਤ ਦੇ ਤਾਹਾਂ ਝਾਕਦਾ, ਇਹਨੂੰ ਐਂ ਹੁੰਦਾ ਵੀ ਕੋਈ ਥੰਮੀ ਹੈਗੀ ਛੱਪਰ ਚਲਾਉਣ ਨੂੰ। ਇਹਨੇ ਝਾਕਣਾ ਹੀ ਝਾਕਣਾ ਤਾਹਾਂ, ਆਦਤ ਹੁੰਦੀ ਹੈ ਜਾਲੀ ਦੀ। ਜਾਲੀ ਪਿਆ ਝਾਕੀ ਜਾਂਦਾ ਤਾਹਾਂ, ਜਦੋਂ ਦੇਖਿਆ ਉੱਤੇ ਸਿਖਰ 'ਤੇ ਛਾਂ ਜਿਹੀ ਹੋਈ ਪਈ, ਜਦੋਂ ਵਾ ਨਾ ਹੱਲੇ ਚਮਕਾਂ ਮਾਰਨ। ਉਹ ਪਾਲੀਆਂ ਨੂੰ ਕਹਿੰਦਾ, ਦੇਖੋ ਓਏ, ਕੋਈ ਚੀਜ਼ ਆ ਤਾਹਾਂ। ਪਾਲੀ ਕਹਿੰਦੇ, ਹਾਂ ਚਾਚਾ, ਕੁਛ ਹੈਗਾ, ਕੱਪੜਾ ਜਿਹਾ ਬੜਾ ਚਮਕਦਾ। ਕਹਿੰਦਾ, ਦੇਖੋਗਾ ਲਾ ਹੋਊਗਾ। ਜਦੋਂ ਪਾਲੀ ਚੜ੍ਹੇ, ਕਿੱਕਰ ਦਾ ਡਾਹਣਾ ਬਾਹਲਾ ਸਿੱਧਾ ਉੱਚਾ ਸੀ। ਕਹਿੰਦੇ, ਜਾਇਆ ਨਹੀਂ ਜਾਂਦਾ, ਦੂਰ ਆ, ਪਰ ਕੱਪੜਾ ਕਹਿੰਦੇ ਬਾਹਲਾ ਸੋਹਣਾ, ਚਮਕਾਂ ਪੈਂਦੀਆਂ। ਕਹਿੰਦਾ, ਅੱਛਾ? ਕਹਿੰਦਾ, ਹਾਂ। ਕਹਿੰਦਾ, ਯਾਰ ਫਿਰ ਮੈਨੂੰ ਚੜ੍ਹਨ ਦਿਓ। ਲੈ ਕੇ ਟਾਂਗਾ ਜਿੱਥੇ ਸਿੱਧਾ ਡਾਹਣਾ ਸੀ, ਫਿਰ ਉੱਥੇ ਵੀ ਸ਼ਿਕਾਰੀ ਅੱਧ ਤੱਕ ਗਿਆ, ਗਾਹਾਂ ਜਾਇਆ ਨਾ ਗਿਆ।
ਕਿ ਉਹ ਹੁਸ਼ਿਆਰ ਹੁੰਦੇ ਨੇ। ਕਹਿੰਦਾ ਇਹਨੂੰ ਤਹਾਂ ਤੋਂ ਡਾਹਣੇ ਨੂੰ ਹੀ ਵੱਢ ਲਓ ਢਾਂਗੇ ਨਾਲ। ਜਿਹਨੂੰ ਚਲਾਉਣਾ ਆਉਣਾ ਤੀ, ਇਹਨੂੰ ਚਲਾਉਣਾ ਆਉਂਦਾ ਢਾਂਗਾ, ਤਿੱਖੇ ਬਹੁਤ ਹੁੰਦੇ, ਪੱਟ ਵਰਗਾ ਡਾਹਣਾ ਵੱਢ ਦਿੰਦਾ। ਹੁਣ ਤਾਂ ਜੀ ਹੌਲੀ ਹੌਲੀ ਘੰਟੇ 'ਚ ਡਾਹਣਾ ਵੱਢ ਕੇ ਸਿੱਟ ਲਿਆ ਥੱਲੇ। ਸਿੱਟਿਆ, ਨਾਲ ਹੀ ਸਾਲੂ ਆ ਗਿਆ। ਪਾਲੀਆਂ ਨੂੰ ਕਹਿੰਦਾ, ਤੁਸੀਂ ਨਾ ਖਿੱਚੋ, ਮੈਂ ਉਤਰਦਾ ਥੱਲੇ। ਉਤਰਿਆ ਆ। ਕਹਿੰਦੇ, ਚਾਚਾ ਤਾਂ ਬਾਹਲਾ ਸੋਹਣਾ, ਕਿਸੇ ਰਾਜੇ ਦੀ ਕੁੜੀ ਦਾ। ਕਹਿੰਦਾ, ਹਾਂ, ਬਰੋਲੇ ਨਾਲ ਉੱਡ ਕੇ ਆਇਆ। ਤੁਸੀਂ ਐਂ ਕਰੋ, ਲੜ ਫੜੋ, ਮੈਂ ਬੋਝ ਬੋਝ ਸੂਲਾਂ 'ਚੋਂ ਇਹਨੂੰ ਕੱਢਦਾ। ਤੇ ਸੂਲਾਂ 'ਚੋਂ ਕੱਢਿਆ, ਝਾੜਿਆ, ਪਈਆਂ ਲਸ਼ਕਾਂ ਤੇ ਸੱਪ ਦੀ ਕੰਜ ਵਰਗਾ ਹੌਲਾ। ਕਹਿੰਦਾ, ਬਾਹਲਾ ਹੌਲਾ ਹੈ। ਕਹਿੰਦੇ, ਹਾਂ। ਕਹਿੰਦਾ, ਤਾਂ ਕਿਸੇ ਬਾਦਸ਼ਾਹ ਦੀ ਕੁੜੀ ਕੱਤਰੀ ਦਾ ਸੁੱਕਣਾ ਪਾਇਆ, ਮਹਿਲਾਂ ਤੋਂ ਬਰੋਲਾ ਚੱਕ ਕੇ ਲਿਆਇਆ। ਕਹਿੰਦਾ, ਆਪਾਂ ਇਹਨੂੰ ਕੋਲ ਹੀ ਰੱਖਿਆ ਕਰਾਂਗੇ, ਕੀ ਆ, ਰਾਜਾ ਕਿਤੇ ਭਾਲ ਕਰਦਾ ਆਵੇ, ਆਪਾਂ ਦੇ ਦਿਆਂਗੇ, ਆਪਾਂ ਨੂੰ ਇਨਾਮ ਖਨਾਮ ਹੀ ਦੇਊ। ਕਹਿੰਦੇ, ਹਾਂ। ਭਾਈ ਉਹਦਾ ਮੋਢਿਆਂ 'ਤੇ ਧਰ ਲਿਆ, ਘਰੇ ਆ ਗਿਆ। ਘਰੇ ਆ ਕੇ ਮਾਲ ਵਾੜਿਆ, ਆਪਦੀ ਮਾਂ ਕੋਲੇ ਵਗ ਗਿਆ। ਮਾਂ, ਮੈਨੂੰ ਆ ਦੇਖ ਕੀ ਸੋਹਣਾ ਸਾਲੂ ਥਿਆਇਆ। ਮੈਂ ਦੇਖਿਆ ਬੁੜੀ ਨੇ, ਕਹਿੰਦੀ, ਪੁੱਤ, ਇਹ ਤਾਂ ਕਿਸੇ ਰਾਜੇ ਮਹਾਰਾਜੇ ਦੀ ਧੀ ਭੈਣ ਦਾ ਹੈ, ਇਹ ਆਮ ਲੋਕਾਂ ਦਾ ਨਹੀਂ, ਇਹ ਤਾਂ ਬਹੁਤ ਹੀ ਕੀਮਤੀ ਚੀਜ਼ ਹੈ, ਤੈਨੂੰ ਕਿੱਥੋਂ ਮਿਲ ਗਿਆ? ਕਹਿੰਦਾ, ਮਾਂ, ਦਰਖਤ 'ਤੇ ਕਿਤੇ ਬਰੋਲਾ ਨੇ ਟੰਗ ਤਾ, ਉੱਥੋਂ ਲਾਹਿਆ। ਮਾਂ ਵੀ ਸਬਰ ਵਾਲੀ ਦੀ, ਕਹਿੰਦੀ, ਪੁੱਤ, ਨਾਲ ਹੀ ਖੇਤ ਲੈ ਜਾ ਕਰੀਂ, ਕੀ ਆ, ਕਿਤੇ ਰਾਜਾ ਭਾਲ ਕਰਦਾ ਆ ਜੇ, ਦੇ ਦੀਂ, ਆਪਣੇ ਗਰੀਬਾਂ ਦੇ ਕੀ ਕੰਮ ਆ। ਕਹਿੰਦਾ, ਚੰਗਾ। ਤੇ ਜਾਲੀ ਕਹਿੰਦਾ, ਨਾ ਜਾਣੀਏ ਸੁੱਤੇ ਪਿਆਂ ਤੋਂ ਕੋਈ ਹੋਰ ਹੀ ਲਾਹ ਕੇ ਲੈ ਜੇ, ਫੇਰ ਸਿਆਪਾ ਛਿੜ ਜੂ। ਜਾਲੀ ਦੇ ਕੜਾ ਪਾਇਆ ਤੇ ਕੜੇ ਨਾਲ ਤਿੰਨ ਗੰਢਾਂ ਦੇ ਲਈਆਂ ਇੱਕ ਲੜ ਦੀਆਂ। ਉਸੇ ਨਦੀ 'ਤੇ ਵਗ ਗਿਆ। ਵਧੀਆ ਠੰਡ ਜਿਹੀ ਹੋਈ ਆ, ਪਿਆ ਤੇ ਪਰੀਆਂ ਆਕਾਸ਼ ਦੇ ਵਿੱਚ ਉੱਡੀਆਂ ਫਿਰਦੀਆਂ। ਉਹ ਕਹਿੰਦੀ, ਹੋ ਪਿਆ ਮੇਰਾ ਸਾਲੂ, ਬੰਦਾ ਲਈ ਪਿਆ। ਉਹ ਕਹਿੰਦੀ, ਹਾਂ। ਕਹਿੰਦੀ, ਫਿਰ ਹੁਣ ਕਿਵੇਂ ਲਵਾਂਗੇ ਤੂੰ ਆਪਾਂ? ਉਹ ਕਹਿਣ ਲੱਗੀ, ਤੂੰ ਐਂ ਕਰ, ਦੂਰੋਂ ਪੂਰੀ ਸਪੀਡ 'ਤੇ ਆ ਕੇ ਝਪਟ ਮਾਰ, ਕਹਿੰਦੀ, ਫੜ ਕੇ ਕੇਰਾਂ ਚੜ੍ਹ ਜੀਂ ਤਾਂਹ। ਹੁਣ ਉਹਨੂੰ ਕਿਹੜਾ ਪਤਾ ਸੀ ਵੀ ਬੰਨ੍ਹੀ ਬੈਠਾ ਗੁੱਟ ਨਾਲ। ਉਹਨੇ ਜਦੋਂ ਮਾਰੀ ਝਪਟ ਪੂਰੇ ਜ਼ੋਰ ਦੀ, ਪਾਲੀ ਤਾਂ ਖੜ੍ਹਾ ਕਰ ਲਿਆ ਝਪਟ ਨੇ, ਪਰ ਬੰਨ੍ਹਿਆ ਸੀ। ਜਦੋਂ ਉਹਦੀ ਲੱਤ ਲਮਕ ਗਈ, ਪਰੀ ਦੀ ਲੱਤ ਨੂੰ ਚਿੰਬੜ ਗਿਆ ਉਹ ਤਾਂ। ਇਹਦਾ ਭਾਂ ਦਾ ਹੋਰ ਹੀ ਕੁਛ ਆ। ਹੁਣ ਮਰਦ ਦਾ ਹੱਥ ਲੱਗ ਗਿਆ, ਪਰੀ ਦੀ ਸ਼ਕਤੀ ਖਤਮ ਹੋ ਗਈ ਉੱਡਣ ਦੀ।
ਅੱਛਾ ਜੀ।
ਉਹ ਕਹਿਣ ਲੱਗੀ, ਜਾਓ ਵੀ ਮੈਂ ਤਾਂ ਹੁਣ ਫਸ ਗਈ, ਮੇਰੇ ਕਰਮ ਮਾੜੇ ਸੀ, ਮੈਂ ਹੁਣ ਉੱਡ ਨਹੀਂ ਸਕਦੀ।
ਉਹ ਕਹਿਣ ਲੱਗਾ, ਇਹ ਸਾਲੂ ਕਿਹਦਾ? ਕਹਿੰਦੀ, ਮੇਰਾ ਹੈ। ਇੱਥੇ ਫਿਰ ਕਿਵੇਂ ਆ ਗਿਆ? ਕਹਿੰਦੀ, ਬਰੋਲਾ ਲੈ ਆਇਆ। ਕਹਿੰਦਾ, ਹਾਂ, ਦਰਖਤ ਤੋਂ ਲਾਹਿਆ ਮੈਂ। ਕਹਿੰਦਾ, ਹੁਣ ਵਗ ਜਾ। ਕਹਿੰਦੀ, ਮੈਥੋਂ ਹੁਣ ਉੱਡਿਆ ਨਹੀਂ ਜਾਂਦਾ। ਮੈਂ ਕਿੱਥੇ ਜਾਣਾ? ਮੈਂ ਤੇਰੇ ਕੋਲ ਹੀ ਰਹੂੰ। ਜਾਲੀ ਕਹਿੰਦਾ, ਮੌਜ ਬਣ ਗਈ, ਘਰ ਵਾਲੀ ਮਿਲ ਗਈ, ਰੋਟੀਆਂ ਲਾਹੂ ਨਾਲੇ, ਬਾਕੀ ਸੋਹਣੀ ਸੁਨੱਖੀ। ਜਾਲੀ ਨੇ ਸਦੇਹੀ ਭੇਡਾਂ ਨੂੰ ਵੰਡਾਂ ਨੂੰ ਕਹਿੰਦਾ, ਚਲੋ ਘਰ ਨੂੰ ਚੱਲੀਏ। ਜਾਲੀ ਕੋਲੇ ਇੱਕ ਚਾਦਰਾ ਤੀ, ਇੱਕ ਤਾਂ ਪਾਇਆ ਹੁੰਦਾ, ਇੱਕ ਥੱਲੇ ਵਿਛਾਉਣ ਨੂੰ ਰੱਖਦੇ ਹੁੰਦੇ। ਉਹਨੂੰ ਕਹਿੰਦਾ, ਤੂੰ ਐਂ ਕਰ, ਉੱਤੋਂ ਦੀ ਇਹਦੀ ਬੁੱਕਲ ਮਾਰ ਲੈ ਚਾਦਰੇ ਦੀ। ਸਾਡੇ ਲੋਕਾਂ ਦੀ ਨਜ਼ਰ ਬੜੀ ਭੈੜੀ ਐ, ਤੂੰ ਤਾਂ ਕੂੰ ਸੋਹਣੀ ਐ, ਇੱਕ ਤੇਰੇ ਆਹ ਸਾਲੂ ਦੇਖ ਕੇ ਤਾਂ ਰੌਲਾ ਪੈ ਜੂ। ਉਹਨੇ ਭਈ ਪਾਇਆ, ਆਪਦੀ ਮਾਂ ਕੋਲੇ ਵਗ ਗਿਆ। ਕਹਿਣ ਲੱਗਾ, ਮਾਂ ਦੇਖ, ਮੈਨੂੰ ਰੱਬ ਨੇ ਕੀ ਸੋਹਣੀ ਔਰਤ ਦਿੱਤੀ ਹੈ। ਜਦੋਂ ਵੇਖਿਆ ਹੁਣ ਪਰੀ ਦੀ ਸ਼ਕਲ, ਚੰਦਨਾ ਪਰੀ ਦਾ ਤਾਂ ਹੀ ਨਾਂ ਸੀ, ਚੰਦ ਵਾਂਗੂ ਉਹਦੇ ਮੱਥੇ ਤੇ ਲਿਸ਼ਕਾਂ ਪੈਂਦੀਆਂ ਸੀ।
ਅੱਛਾ।
ਉਹ ਕਹਿਣ ਲੱਗਿਆ, ਇਹ ਮੇਰੀ ਮਾਂ ਹੈ। ਪਰੀ ਨੇ ਪਈ ਉਹਨੂੰ ਨਮਸਕਾਰ ਕਰੀ। ਮਾਂ ਨੇ ਤਾਂ ਬੁੱਕਲ 'ਚ ਲੈ ਲਈ। ਕਹਿੰਦੀ, ਪੁੱਤ, ਮੈਨੂੰ ਅੱਜ ਸਾਹ ਆਇਆ, ਮੇਰੇ ਘਰ ਨੂੰਹ ਆ ਗਈ ਬਹੁਤ ਹੀ ਸੋਹਣੀ, ਮੇਰੇ ਮਨ ਦੀ ਖਵਾਇਸ਼ ਪੂਰੀ ਹੋ ਗਈ, ਜੋ ਮੇਰਾ ਮਨ ਤਰਸਦਾ ਤੀ। ਇੰਨੀਆਂ ਗੱਲਾਂ ਕਹਿ ਕੇ ਬੁੜੀ ਪ੍ਰਾਣ ਛੱਡ ਗਈ। ਪ੍ਰਾਣ ਛੱਡੀ। ਪਰੀ ਕਹਿਣ ਲੱਗੀ, ਦੱਸ ਹੁਣ ਰਹਿਣ ਦਾ ਕੋਈ ਇੰਤਜ਼ਾਮ, ਮੈਂ ਨਹੀਂ ਛੱਪਰਾਂ 'ਚ ਰਹਿੰਦੀ। ਉਹ ਕਹਿੰਦਾ, ਬਾਹਰ ਛੱਪਰ ਹੈ, ਇੱਥੇ ਕੱਚਾ ਜਿਹਾ ਕੋਟਲਾ ਹੈ। ਕਹਿੰਦੀ, ਚੱਲ ਅੱਜ ਦੀ ਰਾਤ ਮੈਂ ਕੱਟਦੀ ਹਾਂ, ਕੱਲ੍ਹ ਨੂੰ ਇੰਤਜ਼ਾਮ ਕਰਾਂਗੇ। ਉਹਨੇ ਆਪਦੀ ਮਾਂ ਦਾ ਸੰਸਕਾਰ ਕਰਿਆ। ਪਰੀ ਅੰਦਰੋਂ ਕੁੰਡਾ ਡਾ ਕੇ ਵੜ ਗਈ ਅੰਦਰ। ਤੇ ਭਾਈ ਤੜਕੇ ਦਿਨ ਚੜ੍ਹਿਆ, ਪਰੀ ਨੇ ਆਪਦੇ ਗੁਰੂ ਨੂੰ ਯਾਦ ਕੀਤਾ, ਬੜਾ ਤਕੜੀ ਹਸਤੀ ਦਾ ਮਾਲਕ ਸੀਗਾ। ਉਹ ਕਬੂਤਰ ਬਣ ਕੇ ਉਹ ਆ ਗਿਆ। ਕਹਿੰਦਾ, ਹਾਂ ਪੁੱਤਰ ਦੱਸ। ਕਹਿੰਦੀ, ਪਿਤਾ, ਮੈਂ ਤਾਂ ਐਂ ਕਰਕੇ ਆ ਫਸ ਗਈ, ਮੇਰੇ ਰਹਿਣ ਵਾਸਤੇ ਤਾਂ ਜਗ੍ਹਾ ਬਣਾਓ, ਇਹਦੇ ਤੇ ਕੋਈ ਤਾਂ ਕੁਛ ਨਹੀਂ। ਮੈਨੂੰ ਲਿਜਾ ਸਕਦਾ? ਕਹਿੰਦਾ, ਪੁੱਤਰ, ਹਜੇ ਨਹੀਂ ਜਾ ਸਕਦੀ, ਤੇਰੀ ਉਡਾਰੀ ਨਹੀਂ ਵੱਜਦੀ। ਕਹਿੰਦੀ, ਨਾ, ਹੁਣ ਮੇਰੀ ਉਡਾਰੀ ਵੱਜਦੀ ਨਹੀਂ। ਕੋਈ ਨਾ, ਮੈਂ ਇੰਤਜ਼ਾਮ ਕਰੂੰਗਾ। ਉਹ ਕਹਿੰਦਾ, ਇਹਨੂੰ ਐਂ ਪੁੱਛ ਤੇਰਾ ਘਰ ਥਾਂ ਕਿੱਥੇ ਹੈ? ਉਹ ਜਾਲੀ ਨੂੰ ਕਹਿਣ ਲੱਗੀ, ਉਹਨੂੰ ਕੀ ਪਤਾ ਸੀ ਕਬੂਤਰ ਮੂਹਰੇ ਕੰਧ ਤੇ ਬੈਠਾ ਗੱਲਾਂ ਕਰਦਾ ਉਹਦੇ ਨਾਲ। ਉਹ ਕਹਿੰਦੀ, ਤੇਰਾ ਥਾਂ ਕਿੱਥੇ ਹੈ? ਕਹਿੰਦਾ, ਹਾਂ, ਉੱਥੇ ਹੈ। ਕਹਿੰਦੀ, ਚੱਲ। ਕਹਿੰਦੀ, ਢਾਂਗੇ ਨਾਲ ਲਕੀਰ ਵਗਲ ਦੇ, ਜਿਹੜਾ ਤੇਰਾ ਥਾਂ ਹੈ, ਆਪਾਂ ਘਰ ਪਾਵਾਂਗੇ। ਕਹਿੰਦਾ, ਇੱਟ ਨਹੀਂ ਵੱਟਾ ਨਹੀਂ, ਲੈਣ ਨਹੀਂ ਦੇਣੀ, ਘਰ ਕਾਹਦਾ ਪਊ? ਕਹਿੰਦੀ, ਤੈਨੂੰ ਕੀ ਲੋੜ ਆ, ਤੂੰ ਘਰ ਲਾ, ਜਿੱਥੇ ਪਾਉਣਾ, ਜਿੰਨਾ ਪਾਉਣਾ ਵਗਲ ਦੇ। ਉਹ ਤਾਂ ਬੋਡੀ ਲਕੀਰ ਕੱਢਤੀ, ਕਿਹੜਾ ਮਿਸਤਰੀ ਨੂੰ ਪੈਸੇ ਦੇਣੇ ਤੀ। ਉਹ ਕਹਿੰਦੀ, ਬਸ ਤੇ ਆਪਣਾ ਘਰ ਤੜਕੇ ਨੂੰ ਬਣ ਜੂਗਾ। ਭਾਈ ਉਹਨੇ ਤਾਂ ਬਹੁਤ ਵੱਡਾ ਦਾਨੂ ਸੀ, ਉਹਨੇ ਤਾਂ ਬਹੁਤ ਜ਼ਿਆਦੇ ਆਪਦੀ ਲਿਆਂਦੀ ਫੌਜ, ਰਾਤੇ ਰਾਤ ਸਾਰਤਾ ਮਹਿਲ ਬਣਾ ਕੇ, ਤਾਕੀ ਮੋਰੀਆਂ ਲਾ ਕੇ ਕਹਿੰਦਾ, ਲੈ ਬੱਚਾ, ਹੁਣ ਤੂੰ ਇਹਦੇ 'ਚ ਰਹਿ।
ਕਹਿੰਦੀ, ਪਿਤਾ, ਮੈਨੂੰ ਮਿਲਿਆ ਕਦੋਂ ਕਰੋਗੇ? ਮੇਰੀਆਂ ਸਹੇਲੀਆਂ ਮਿਲ ਜਿਆ ਕਰਨਗੀਆਂ? ਕਹਿੰਦਾ, ਹਾਂ, ਚੰਦ ਦੇ ਇੱਕੋਂ ਵਾਲੇ ਦਿਨ ਆਇਆ ਕਰਨਗੀਆਂ ਤੇਰੇ ਕੋਲ ਰਾਤ ਨੂੰ, ਪਰ ਇਹ ਬੰਦਾ ਨਹੀਂ ਬਾਹਰ ਹੋਣਾ ਚਾਹੀਦਾ, ਉਦੋਂ ਕੁੰਡੇ ਤੋਂ ਅੰਦਰ ਹੋਵੇ ਇਹ। ਕਹਿੰਦੀ, ਠੀਕ ਆ, ਮੋਰੀ ਵਿੱਚ ਦੀ ਦੇਖ ਸਕਦਾ, ਬਾਹਰ ਨਹੀਂ ਇਹਨੂੰ ਨਿਕਲਣ ਦੇਣਾ। ਕਹਿੰਦੀ, ਜੀ ਚੰਗਾ। ਭਈ ਜਦੋਂ ਪਰੀ ਨੇ ਪੁੱਛਿਆ ਉਹਨੂੰ, ਕਹਿੰਦੀ, ਚੰਦ 'ਚ ਕਿੰਨੇ ਕੁ ਦਿਨ ਨੇ ਚੜ੍ਹਨ 'ਚ? ਕਹਿੰਦਾ, ਮੈਂ ਮੇਰੀ ਤਾਈ ਨੂੰ ਪੁੱਛੂੰ, ਮੈਨੂੰ ਤਾਂ ਆਪ ਨਹੀਂ ਪਤਾ ਵੀ ਚੰਦ ਕਦੋਂ ਚੜ੍ਹਦਾ ਹੁੰਦਾ। ਕਿ ਬੁੜੀਆਂ ਨੂੰ ਪਤਾ ਹੁੰਦਾ, ਪੂਰਨਮਾਸੀ ਆ ਗਈ ਆ, ਪੂਰਾ ਪੱਖ ਆ ਗਿਆ। ਭਈ ਪਿੰਡ ਦੇ ਵਿੱਚ ਤਾਂ ਧੁੰਮ ਪੈ ਗਈ, ਕਹਿੰਦੇ, ਓਏ ਗੁਲਜ਼ਾਰੇ ਛੜੇ ਨੂੰ ਪਰੀ ਮਿਲ ਗਈ ਰੂਹੀ ਚੋਂ, ਓਏ ਕਮਾਲ ਹੋ ਗਈ, ਕਿੱਥੇ ਵੀ ਹੱਥ ਫੂਕਦਾ ਫਿਰਦਾ ਹੁੰਦਾ। ਉਹ ਕਹਿੰਦੀ, ਗੱਲ ਸੁਣ ਲੈ, ਇੱਜੜ ਅੱਜ ਤੂੰ ਵੇਚ ਦੇ। ਕਹਿੰਦਾ, ਇੱਜੜ ਨਹੀਂ ਵੇਚਣਾ। ਕਹਿੰਦਾ, ਖਾਣਾ ਤੇਰਾ? ਕਹਿੰਦੀ, ਮੀਟ ਖਾਣੀ ਆ। ਕਹਿੰਦਾ, ਲੇਲਾ ਇੱਕ ਬਣਾ ਲਿਆ ਕਰਾਂਗੇ, 10 ਦਿਨ ਖਾਈ ਗਈ ਮੀਟ ਦੇ, ਤੈਨੂੰ ਖਾਣ ਨੂੰ ਪਰਵਾਹ ਨਾ ਮੰਨ। ਕਹਿਣ ਲੱਗੀ, ਇੱਕ ਗੱਲ ਹੈ। ਕਹਿੰਦਾ, ਦੱਸ। ਕਹਿੰਦੀ, ਜਿੱਦਣ ਚਾਨਣੀ ਰਾਤ ਹੋਈ ਤੈਂ ਬਾਹਰ ਨਹੀਂ, ਅੰਦਰ ਰਹਿਣਾ ਕੁੰਡੇ ਤੋਂ, ਮੇਰੀਆਂ ਸਹੇਲੀਆਂ ਮੈਨੂੰ ਮਿਲਣ ਆਉਣਗੀਆਂ।
ਅੱਛਾ।
ਕਹਿਣ ਲੱਗਾ, ਕੋਈ ਗੱਲ ਨਹੀਂ। ਭਾਈ ਜਿਹੜੀਆਂ ਗੁਆਂਢਣਾਂ ਉਹਨਾਂ ਦੀ ਜਿਹੜੀਆਂ ਟਿੱਚਰਾਂ ਕਰਦੀਆਂ ਹੁੰਦੀਆਂ, ਵੇ ਗੁਲਜ਼ਾਰਾ, ਤੇਰੇ ਤਾਂ ਬਾਹਲੇ ਤਕੜੇ ਕਰਮ ਨੇ, ਜੈ ਵੱਢਿਆ, ਕਿੱਥੋਂ ਲਿਆਇਆ ਇੰਨੀ ਸੋਹਣੀ ਪਰੀ? ਕਹਿੰਦਾ, ਮੈਨੂੰ ਰੱਬ ਨੇ ਦਿੱਤੀ ਆ। ਤੁਸੀਂ ਤਾਂ ਮੈਨੂੰ ਗੁਲਜ਼ਾਰਾ ਛੜਾ ਕਹਿੰਦੇ ਹੁੰਦੇ। ਕਹਿੰਦੀ, ਹੁਣ ਤਾਂ ਤੂੰ ਗੁਲਜ਼ਾਰਾ ਪਰੀ ਵਾਲਾ ਵੱਜਦਾ, ਹੁਣ ਛੜਾ ਕਿੱਥੇ ਰਹਿ ਗਿਆ? ਭਾਈ ਉਹੀ ਗੱਲ, ਜਦੋਂ ਰਾਤ ਦੇ ਵੱਜ ਗਏ 7-8, ਉਹ ਕਹਿੰਦੀ, ਅੰਦਰ ਬਹਿ ਜਾ ਹੁਣ ਕਮਰੇ 'ਚ। ਤੇ ਬਾਹਰੋਂ ਕੁੰਡਾ ਲਾ ਤਾ, ਮੋਰੀ ਖੋਲ੍ਹ ਲਈ, ਕਹਿੰਦਾ, ਦੇਖਾਂਗੇ ਤਾਂ ਸਹੀ। ਤਖਤਾ ਉਤਰਿਆ ਪਰੀਆਂ ਦਾ, ਬੜੀਆਂ ਉਹਨੂੰ ਮਿਲੀਆਂ ਗਲ ਲਾ ਕੇ ਤੇ ਉਹਦੇ ਨਾਲ ਪਿਆਰ ਕਰਿਆ, ਉਹਦਾ ਦੁੱਖ ਸੁੱਖ ਪੁੱਛਿਆ। ਕਹਿੰਦੀਆਂ, ਹੁਣ ਸਾਡਾ ਵੀ ਜੀਅ ਨਹੀਂ ਲੱਗਦਾ, ਤੂੰ ਸਾਡੀ ਸਹੇਲੀ ਮਾਤ ਲੋਕ 'ਤੇ ਰਹਿ ਗਈ। ਕਹਿੰਦੀ, ਮੈਨੂੰ ਲਿਜਾਣ ਦਾ ਕੋਈ ਇੰਤਜ਼ਾਮ ਬਣ ਸਕਦਾ? ਕਹਿੰਦੀ, ਗੁਰੂ ਹੀ ਕਰ ਸਕਦਾ, ਸਾਡੀ ਪਾਵਰ ਨਹੀਂ। ਭਈ ਨਾਚ ਕਰਿਆ ਤੇ ਮੋਰੀ ਵਿੱਚ ਦੀ ਬੈਠਾ ਦੇਖੀ ਜਾਂਦਾ। ਜਦੋਂ ਪਹਿਰ ਰਾਤ ਲੰਘੀ, ਕਹਿੰਦੇ, ਚੰਗਾ ਭੈਣੇ, ਹੁਣ ਅਸੀਂ ਜਾਂਦੇ ਹਾਂ। ਲੱਗ ਗਈਆਂ ਉਡਾਰੀ, ਉਹ ਦੇਖੀ ਜਾਂਦਾ। ਪਰੀ ਨੂੰ ਕਹਿੰਦਾ, ਮੈਨੂੰ ਤਾਂ ਐਂ ਸੀ ਵੀ ਤੂੰ ਹੀ ਸੋਹਣੀ, ਉਹ ਤਾਂ ਸਾਰੀਆਂ ਹੀ ਸੋਹਣੀਆਂ ਸੀ। ਕਹਿੰਦੀ, ਸਾਡਾ ਵਾਸਾ ਜਿਹੜਾ ਸਾਰਾ ਸੁਹੱਪਣ ਦਾ ਹੀ ਆ, ਅਸੀਂ ਮਾਤ ਲੋਕ ਦੀਆਂ ਜਨਾਨੀਆਂ ਨਹੀਂ। ਉਹਨੇ ਫਿਰ ਆਪਦੇ ਗੁਰੂ ਦੀ ਫੇਰ ਅਰਾਧਨਾ ਕਰੀ, ਫੇਰ ਕਰੀ ਅਰਾਧਨਾ, ਉਹਦਾ ਗੁਰੂ ਆ ਗਿਆ। ਕਹਿਣ ਲੱਗੀ ਵੀ ਪਿਤਾ, ਮੈਂ ਤਾਂ ਉਡਾਰੀ ਨਹੀਂ ਲਾ ਸਕਦੀ, ਪਰ ਮੈਨੂੰ ਮੇਰੀਆਂ ਜੇ ਕੇਰਾਂ ਸਹੇਲੀਆਂ ਨੂੰ ਮਨਾ ਦੇ।
ਕਹਿੰਦਾ, ਹਾਂ ਮਿਲ ਸਕਦੀ ਹਾਂ, ਪਰ ਉੱਥੇ ਤੇਥੋਂ ਰਾਤ ਨਹੀਂ ਰਿਹਾ ਜਾਣਾ, ਦਿਨ ਦਿਨ ਕੱਟ ਕੇ ਆਏਂਗੀ, ਵਾਪਸ ਮੁੜ ਕੇ ਆਉਣਾ ਪਊ। ਲੈ ਜਾਂਦੇ ਹਾਂ। ਕਹਿੰਦੀ, ਲੈ ਚੱਲ। ਕਹਿੰਦਾ, ਮੈਂ ਘੋੜੇ ਭੇਜਦਾ ਤੇਰੇ ਵਾਸਤੇ, ਘੋੜਾ ਮਹਿਲਾਂ ਦੇ ਉੱਤੇ ਤੇਰਿਆਂ ਦੇ ਉਤਰੂਗਾ, ਉਹ 'ਤੇ ਬਹਿ ਕੇ ਵਗ ਜੀਂ। ਤੜਕੇ ਪੈ ਪੜਦੀ ਨਾ ਘੋੜਾ ਉਤਰਿਆ, ਮਾਰ ਕੇ ਛਾਲ ਉੱਤੇ ਬਹਿ ਗਈ। ਚੱਕਤੀ ਡਾਰੀ ਯਾਰ, ਜਾਲੀ ਕਹਿੰਦਾ ਪੱਟੇ ਗਏ, ਇਹ ਤਾਂ ਵਗ ਗਈ। ਮਾਰੀ ਚੈਂਕਾਂ, ਜਿਹਨੇ ਕਿਹੜਾ ਹੁਣ ਮੁੜ ਕੇ ਆਉਣਾ। ਗਈ ਉੱਥੇ, ਆਪਦੀ ਮਾਂ ਨੂੰ ਪਿਓ ਨੂੰ ਮਿਲੀ, ਸਾਰਿਆਂ ਨੂੰ। ਤੇ ਜਦੋਂ ਟਾਈਮ ਹੋ ਗਿਆ, ਉਹ ਗੁਰੂ ਕਹਿੰਦਾ, ਬੇਟਾ ਹੁਣ ਤੇਰਾ ਜਾਣ ਦਾ ਟਾਈਮ ਹੋ ਗਿਆ, ਵਾਪਸ ਜਾਣਾ ਜਾਣਾ ਪਊਗਾ। ਕਹਿੰਦੀ, ਅੱਛਾ, ਸੱਤ ਵਚਨ। ਬਹਾਈ ਘੋੜੇ 'ਤੇ ਲਿਆ ਕੇ ਉੱਥੇ ਤਾਰਤੀ, ਘੋੜਾ ਅਲੋਪ ਹੋ ਗਿਆ। ਉਹ ਕਹਿਣ ਲੱਗਾ, ਮੈਨੂੰ ਤਾਂ ਐਂ ਸੀ ਹੁਣ ਨਹੀਂ ਤੂੰ ਆਉਂਦੀ। ਕਹਿੰਦੀ, ਨਹੀਂ, ਮੈਂ ਹੁਣ ਉੱਥੇ ਰਹਿਣ ਜੋਗੀ ਨਹੀਂ ਰਹੀ, ਮੈਂ ਤਾਂ ਕਿਸੇ ਦੇ ਉੱਥੇ ਵਿੱਥੋਂ ਤਾਂ ਦੂਰ ਦੂਰ ਹੋ ਕੇ ਰਹਿੰਦੀ ਹਾਂ ਵੀ ਇਹ ਮਾਤ ਲੋਕ 'ਚ ਜਾ ਆਈ। ਉਹ ਜਾਲੀ ਕਹਿਣ ਲੱਗਿਆ, ਜੇ ਤੂੰ ਮੈਨੂੰ ਕੇਰਾਂ ਆਪਦੇ ਪੇਕੇ ਦਿਖਾ ਦੇ, ਮੈਨੂੰ ਲੈ ਜਾ। ਕਹਿੰਦੀ, ਨਾ, ਤੂੰ ਮੁਸ਼ਕਿਲ ਆ, ਤੂੰ ਨਹੀਂ ਜਾ ਸਕਦਾ। ਕਹਿੰਦਾ, ਕਿਉਂ? ਕਹਿੰਦੀ, ਨਾ ਨਾ, ਉੱਥੇ ਮਾਤ ਲੋਕ ਦੇ ਬੰਦੇ ਦਾ ਜਾਣ ਦਾ ਤਾਂ ਕੋਈ ਥਾਂ ਹੀ ਨਹੀਂ, ਉੱਥੇ ਤਾਂ ਰਹਿਣਾ ਪਰੀਆਂ ਦਾ ਹੈਗਾ। ਕਹਿੰਦਾ, ਲੈ ਚੱਲ, ਮੈਂ ਵੀ ਆਪਦੀ ਸੱਸ ਸਹੁਰਾ ਦੇਖ ਆਊਂ। ਕਹਿੰਦੀ, ਮੁਸ਼ਕਲ ਹੈ। ਤੇ ਭਾਈ ਜਾਲੀ ਕਹਿਣ ਲੱਗਾ, ਚੰਗਾ ਰਹਿ ਤੂੰ, ਲੈ ਛਾਉਣ, ਜੋ ਤੈਨੂੰ ਖਾਣਾ ਪੀਣਾ ਮਨ ਭਾਉਂਦਾ ਖਾ। ਕਹਿੰਦੀ, ਬਸ ਮੈਂ ਤਾਂ ਤੇਥੋਂ ਇੱਕ ਮੀਟ ਲੈਣਾ, ਮੇਰਾ ਖਾਣਾ ਤਾਂ ਆਊਗਾ ਰੋਜ਼ ਦੀ ਰੋਜ਼, ਉਹਦਾ ਖਾਣਾ ਆਉਣਾ, ਮੀਟ ਉਹਨੇ ਲੇਲਾ ਬਣਾ ਦੇਣਾ। ਉੱਥੇ ਲੋਕਾਂ ਨੇ ਵੇਖਿਆ ਵੀ ਇਹ ਕੀ ਖਾਂਦੀ ਆ। ਤੇ ਜਦੋਂ ਦੇਖਿਆ ਲੇਲਿਆਂ ਦੀਆਂ ਹੱਡੀਆਂ ਪਈਆਂ ਉੱਥੇ ਪਰੇ ਉਰੇ, ਕਹਿੰਦੇ ਯਾਰ ਇਹ ਤਾਂ ਮਾਸ ਖਾਂਦੀ ਹੈ। ਉਹਨੂੰ ਪੁੱਛਣ ਲੱਗੇ, ਕਹਿੰਦੇ, ਗੁਲਜ਼ਾਰਿਆ, ਪਰੀ ਦੀ ਕੀ ਖੁਰਾਕ ਆ? ਕਹਿੰਦਾ, ਯਾਰ ਤੁਸੀਂ ਕੀ ਲੈਣਾ? ਮੈਂ ਕੀ ਥੋਤੋਂ ਪੁੱਛਦਾ ਰਿਹਾ ਵੀ ਤੁਹਾਡੀ ਤੀਵੀਆਂ ਦੀ ਕੀ ਖੁਰਾਕ ਹੈ, ਤੁਸੀਂ ਮੈਥੋਂ ਪੁੱਛਦੇ ਹੋ? ਉਹਨੇ ਕਿਸੇ ਨੂੰ ਰਾਹ ਨਾ ਦਿੱਤਾ। ਕਹਿੰਦਾ, ਮੈਂ ਹੀ ਦੱਸਦਾ, ਖੁਰਾਕ ਖਾਂਦੀ ਆ, ਔਰ ਬਿਨਾਂ ਖੁਰਾਕ ਤੋਂ ਕਿਵੇਂ ਬਚੂਗੀ ਇਹ? ਫਿਰ ਇੱਕ ਦਿਨ ਉਹਦੀ ਮਾਂ ਤੇ ਪਿਓ ਆ ਉਤਰੇ ਕਬੂਤਰ ਬਣ ਕੇ।
ਅੱਛਾ ਜੀ।
ਉਹ ਬੋਲੇ, ਕਹਿੰਦੇ, ਬੇਟਾ ਅਸੀਂ ਆ ਗਏ, ਤੈਨੂੰ ਮਿਲਣ ਆਏ ਆਂ।
ਉਹ ਕਹਿਣ ਲੱਗੀ, ਠਹਿਰੋ। ਜਾਲੀ ਨੂੰ ਕਹਿੰਦੀ ਵੀ ਅੰਦਰ ਵੜ ਜਾ। ਕਹਿੰਦਾ ਕਿਉਂ? ਕਹਿੰਦੀ ਮੇਰੀ ਮਾਂ ਤੇ ਪਿਓ ਆ ਗਏ, ਮੇਰੇ ਨਾਲ ਉਹਨਾਂ ਨੇ ਗੱਲਾਂ ਬਾਤਾਂ ਕਰਨੀਆਂ, ਤੂੰ ਕੁੰਡਾ ਲਾ ਲੈ, ਮੋਰੀ ਵੀ ਦੀ ਸੁਣੀ ਨਹੀਂ ਸਕਦੀ। ਤੇ ਉਹ ਅਸਲੀ ਰੂਪ ਚ ਆ ਗਏ ਤੇ ਬੜਾ ਉਹਨੇ ਮਾਂ ਦੇ ਗਲ ਲਾ ਕੇ ਰੋਈ, ਹੁੰਦਾ ਵੀ ਮੈਂ ਵਿਛੜ ਗਈ ਸੁੱਥੋਂ। ਉਹ ਕਹਿੰਦੀ ਮਾਂ ਜੇ ਮੈਨੂੰ ਕੋਈ ਲਿਜਾਣ ਦਾ ਸਾਧਨ ਬਣਾ ਲਓ, ਮੇਰਾ ਇੱਥੇ ਜੀਅ ਨਹੀਂ ਲੱਗਦਾ। ਉਹ ਕਹਿਣ ਲੱਗੀ ਗੁਰਦੇਵ ਨੂੰ ਪੁੱਛਾਂਗੇ, ਸਾਡੇ 'ਚ ਕੋਈ ਪਾਵਰ ਨਹੀਂ ਤੈਨੂੰ ਲਿਜਾਣ ਦੀ। ਕਹਿਣ ਲੱਗੀ ਅੱਛੀ ਬਾਤ ਹੈ। ਭਾਈ ਉਹ ਟਾਈਮ ਲਾ ਕੇ ਚਲੇ ਗਏ। ਉਹ ਕਹਿੰਦਾ ਤੇਰੀ ਮਾਂ ਤਾਂ ਬਲਾ ਸੋਹਣੀ, ਤੇਰਾ ਪਿਓ ਵੀ ਬੜਾ ਸੋਹਣਾ ਹੈ, ਤੂੰ ਮੈਨੂੰ ਲੈ ਚੱਲ ਗਾ ਕੇਰਾਂ ਆਪਦੇ ਪੇਕੀ। ਕਹਿੰਦੀ ਨਹੀਂ, ਤੂੰ ਨਹੀਂ ਜਾ ਸਕਦਾ, ਉੱਥੇ ਮਾਤ ਲੋਕ ਦਾ ਬੰਦਾ ਨਹੀਂ ਜਾ ਸਕਦਾ, ਇਹ ਤਾਂ ਮਾਤ ਲੋਕ ਦਾ ਤੇਰਾ ਹੱਥ ਹੀ ਲੱਗਿਆ, ਮੇਰੀ ਉਡਾਰੀ ਖਤਮ ਹੋ ਗਈ, ਤੂੰ ਨਹੀਂ ਜਾ ਸਕਦਾ ਉੱਥੇ। ਉਹਨਾਂ ਨੇ ਜਾ ਕੇ ਗੁਰੂ ਨੂੰ ਕਿਹਾ, ਕਹਿੰਦੇ ਜੀ ਸਾਡੀ ਧੀ ਦਾ ਉੱਥੇ ਜੀਅ ਨਹੀਂ ਲੱਗਦਾ, ਵੀ ਜੇ ਉਹਦਾ ਕੋਈ ਤੁਸੀਂ ਇੱਥੇ ਲਿਆਉਣ ਦੀ ਬੰਦੋਬਸਤ ਕਰ ਦਿਓ। ਉਹ ਕਹਿਣ ਲੱਗਿਆ ਉਸ ਨੂੰ ਮਾਤ ਲੋਕ ਦੇ ਬੰਦੇ ਦੇ ਹੱਥ ਲੱਗ ਗਏ, ਉਡਾਰੀ ਤਾਂ ਨਹੀਂ ਮਾਰ ਸਕਦੀ ਹੁਣ ਉਹ। ਇੱਥੇ ਵੀ ਉਹਨੂੰ ਆ ਕੇ ਬੜਾ ਚਿਰ ਤਪੱਸਿਆ ਕਰਨੀ ਪਊ ਭੋਰੇ 'ਚ ਵੜ ਕੇ। ਜਿਹੜੀ ਉਹਨੂੰ ਮਾਤ ਲੋਕ ਦੀ ਜ਼ਹਿਰ ਚੜ੍ਹੀ ਹੈ, ਉਤਰ ਕੇ ਫੇਰ ਉਹ ਪਰੀਆਂ ਦੇ ਵਿੱਚ ਇੱਥੇ ਵਸੂਗੀ, ਨਹੀਂ ਤਾਂ ਮੁਸ਼ਕਲ ਹੈ। ਕਹਿੰਦੇ ਜੀ ਕਿਵੇਂ ਕਰੋ? ਉਹ ਭਾਈ ਕਹਿੰਦਾ ਚੰਗਾ ਮੈਂ ਜਾਊਂਗਾ। ਉਹ ਆ ਉਤਰਿਆ ਕਬੂਤਰ ਬਣ ਕੇ, ਬੋਲਿਆ। ਜਦੋਂ ਉਹਨੇ ਦੇਖ ਲਿਆ ਵੀ ਹਾਂ ਗੁਰਦੇਵ ਆ ਗਏ, ਉਹਨੇ ਉਹਨੂੰ ਨਮਸਕਾਰ ਕਰੀ। ਕਹਿੰਦੀ ਗੁਰਦੇਵ ਕੱਢ ਲੈ ਜਾਲ ਚੋਂ, ਬੜੀ ਕਸੂਤੀ ਫਸੀ ਆਂ, ਮੇਰਾ ਜੀਅ ਨਹੀਂ ਲੱਗਦਾ। ਕਹਿੰਦਾ ਬੇਟਾ ਮੈਂ ਤੈਨੂੰ ਅੱਜ ਲੈ ਕੇ ਜਾਊਂਗਾ, ਘਬਰਾ ਨਾ। ਪਰ ਕਹਿੰਦਾ ਐਂ ਗੱਲ ਆ, ਜਿਹੜਾ ਤੇਰਾ ਬੰਦਾ ਹੈ ਇਹਦਾ ਕੀ ਬਣੂਗਾ? ਕਹਿੰਦੀ ਇਹਦਾ ਕੀ ਬਣਨਾ ਤੀ, ਛੱਡੋ, ਪਹਿਲਾਂ ਕਿਹੜਾ ਇਹ ਵਿਆਹੀ ਸੀ। ਕਹਿੰਦਾ ਚੰਗਾ ਮੈਂ ਇਹਨੂੰ ਇਹਦੇ ਵਾਸਤੇ ਆਪਾਂ ਮਾਇਆ ਦੇ ਦਿਆਂਗੇ, ਆਪਦੀ ਰੋਜੀ ਤੋਰੀ ਜਾਊਗਾ। ਭਾਈ ਉਹ ਦਾਨਵ ਦੀ ਬੜੀ ਪਾਵਰ ਸੀ। ਉਹਨੇ ਕਹਿਣ ਲੱਗੀ ਇਹਨੂੰ ਪੁੱਛ ਕੀ ਚਾਹੀਦਾ ਤੈਨੂੰ? ਕਹਿੰਦੀ ਕੀ ਚਾਹੀਦਾ? ਕਹਿੰਦਾ ਜੇ ਮਾਇਆ ਮਿਲ ਜੇ ਬਾਹਲੀ ਲੋਟ ਆ, ਹੁਣ ਐ ਨਹੀਂ ਦੱਸਿਆ ਵੀ ਮੈਂ ਜਾਊਂ। ਕਹਿੰਦੀ ਮਾਇਆ ਜਿੰਨੀ ਮਰਜ਼ੀ ਲੈ ਲਾ, ਸੋਨੇ ਦੀਆਂ ਮੋਹਰਾਂ ਵੀ ਮਿਲ ਜਾਣਗੀਆਂ।
ਕਹਿੰਦੀ ਇੱਕ ਵਾਰੀ ਮੈਨੂੰ ਐਂ ਕਹਿ ਦੇ ਵੀ ਤੂੰ ਜਾਇਆ। ਤੇ ਉਹ ਕਹਿੰਦਾ ਕੇਰਾਂ ਆਪਦੇ ਪਤੀ ਤੋਂ ਕਹਾ ਦੇ, ਕੇਰਾਂ ਇਹਦੇ ਮੂੰਹੋਂ ਕਹਾ ਦੇ ਵੀ ਹਾਂ ਜਾਇਆ। ਕਹਿੰਦਾ ਚੰਗਾ ਜਾਇਆ, ਹੁਣ ਤਾਂ ਇਹਦੀ ਫੇਰ ਵੀ ਆਜੂ। ਉਹ ਤਾਂ ਬਈ ਘੋੜੇ 'ਤੇ ਮਾਰੀ ਛਾਲ, ਜਾਂਦੀ ਕਹਿੰਦੀ ਆਪਣੀ ਹੁਣ ਜਾਂਦੀ ਵਾਰ ਦੀ ਸਤਿ ਸ੍ਰੀ ਅਕਾਲ ਆ, ਮਾਰ ਗਈ ਉਡਾਰੀ।
ਮੈਂ ਨਹੀਂ ਆਉਂਦੀ ਵੀ ਹੁਣ।
ਮੈਂ ਨਹੀਂ ਆਉਂਦੀ। ਜਾਲੀ ਨੇ ਤਾਂ ਤਾਂਹ ਤੋਂ ਛਾਲ ਮਾਰੀ, ਧੌਣ ਟੁੱਟ ਗਈ ਡਿੱਗਦੇ ਦੀ।
ਅੱਛਾ।
ਹਾਂ, ਮਰ ਗਿਆ ਵੀ ਮੋਹ ਦੇ ਵਿੱਚ ਵੀ ਹੁਣ ਕੀ ਬਣੂਗਾ ਆਪਣਾ। ਭਾਈ ਪਿੰਡ 'ਚ ਉਹ ਕਹਿੰਦੇ ਗੁਲਜ਼ਾਰਾ ਸਾਡਾ ਮਰ ਗਿਆ, ਗੁਲਜ਼ਾਰਾ ਸਾਡਾ ਮਰ ਗਿਆ। ਪਰੀ ਭੱਜ ਗਈ। ਅਤੇ ਜਿਹੜੀਆਂ ਭਰਜਾਈਆਂ ਸੀਗੀਆਂ ਖੁਸ਼ ਹੋ ਗਈਆਂ ਵੀ ਵਧੀਆ ਜ਼ਮੀਨ ਤਾਂ ਹੁਣ ਆਪਾਂ ਨੂੰ ਮਿਲ ਜੂ, ਵੀ ਇਹ ਤਾਂ ਜੈ ਵੱਡੇ ਨੇ ਬੜਾ ਬੰਝ ਗੱਡਿਆ ਸੀ।